ਵਾਲਾਂ ਦੇ ਕਿੰਨੇ ਕੁ ਰੁਪਏ ਲਾਇਆ ਜੀ?
ਇਹ ਤਾਂ ਬਹੁਤ ਟਾਈਮ ਤੋਂ ਪਹਿਲਾਂ ਕਰਾਈ ਸੀ ਜੀ।
ਨਹੀਂ, ਜਿਹੜੇ ਆ ਉਹ ਦੋ ਚਾਰ ਉਰੋਂ ਉਰੋਂ ਡੇਗਦੇ, ਇਹ ਕੀ ਮਕਸਦ ਕੀ ਹੈ ਵੀ ਜੂਆਂ ਪ੍ਰੋਪਰ ਥੱਲੇ ਨੂੰ ਆਉਣ ਜੀ?
ਨਹੀਂ ਜੀ, ਮੇਰੇ ਜੂਆ ਹੈ ਨਹੀਂ, ਚਾਹੇ ਦੇਖ ਲਓ।
ਇਹਦੇ ਜੂਆਂ ਨਹੀਂ ਮਿੱਤਰੋ, ਇਹਦੇ ਢੇਰੇ ਐ। ਤੁਸੀਂ ਲਾਸਟ ਤੇ
ਕੁੜੀਆਂ ਸੱਚ ਬੋਲਦੀਆਂ ਨੇ ਜੀ।
ਮਨ ਮਾਰ ਕੇ ਸੁਣ ਲਓ, ਮੈਂ ਵੀ ਸੁਣ ਰਿਹਾ ਨਾ।
ਲੋਕਾਂ ਨੇ ਮਾਰਨ ਚ ਤਾਂ ਨਹੀਂ ਸੀ ਕੋਈ ਕਸਰ ਛੱਡੀ, ਪਰ ਮੇਰੀ ਮਾਂ ਦੀਆਂ ਦੁਆਵਾਂ ਮੈਨੂੰ ਬਚਾ ਲਿਆ। ਮੈਂ ਦੁਆ ਕਰਦਾ ਉਸ ਮਾਂ ਲਈ ਜਿਸ ਦੀ ਕੁੱਖੋਂ ਮੈਂ 9 ਮਹੀਨੇ ਸਾਹ ਲਿਆ। ਮੈਂ ਚਾਹੁੰਦਾ ਮੇਰੀ ਮਾਂ ਨੂੰ ਲੱਗੇ ਨਾ ਤੱਤੀ ਵਾ ਰੱਬਾ। ਮੈਨੂੰ ਗੁੱਸਾ ਨਹੀਂ ਤੇਰੇ ਨਾਲ, ਜੇ ਮੇਰੇ ਹਿੱਸੇ ਦੇ ਸਾਹ ਪਾ ਦੇ ਮੇਰੀ ਮਾਂ ਦੇ ਸਾਹ ਰੱਬਾ।
ਉਹਨਾਂ ਦੀ ਖਾਸ ਗੱਲਾਂ ਕੋਈ ਤੈਨੂੰ ਉਹਨਾਂ ਦੀ ਕੋਈ ਤਾਰੀਫ ਕਹਿਣੇ ਚਾਹੁੰਦੇ ਹੋ ਵੀ ਯਾਰ ਉਹ ਆਹ ਗੱਲ ਬੜੀ ਖਾਸ ਹੈ ਜੀ?
ਹਾਂ, ਬੜੇ ਸ਼ਾਂਤ ਜਿਹੀ ਸੁਭਾਅ ਦੀ ਆ ਉਹ ਤੇ ਲੁੱਕ ਵਾਈਜ਼ ਵੀ ਬੜੀ ਅੱਛੀ ਹੈ।
ਰਹਿ ਗਏ ਜਿਹੜੇ ਮੋਢੇ ਤੇ ਉਹਦੇ ਵਾਲ ਭੁਲਾਉਣੇ ਔਖੇ ਨੇ। ਭੁੱਲ ਤੇ ਜਾਈਏ ਡਿਗਰੀ ਦੇ 3 ਸਾਲ ਭੁਲਾਉਣੇ ਔਖੇ ਨੇ। ਕਰ ਲੈਂਦੀ ਸੀ ਹੱਸਦੀ ਹੱਸਦੀ ਉਹ ਮਰ ਜਾਣੀ ਲਾਲ ਗੱਲਾਂ। ਮੈਨੂੰ ਅੱਜ ਤੱਕ ਸਾਰੀਆਂ ਚੇਤੇ ਹੋਈਆਂ ਜੋ ਉਹਦੇ ਨਾਲ ਗੱਲਾਂ।
ਹਿੱਕ ਤੇ ਰੱਖ ਕੇ ਲੈ ਜੀ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ। ਵੇ ਕੈਨੇਡਾ ਕਿਹੜਾ ਦੱਸ ਲਾਹੌਰ ਚੰਨਾ,
ਕੀ ਬਾਤ!
ਵੇ ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ।
ਸੋਨਦੀਪ ਜੀ।
ਸੋਹਨਦੀਪ ਜੀ।
ਹਾਂਜੀ।
ਸੋਹਨਦੀਪ ਜੀ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜੀ?
ਜੀ, ਮਾਨਸਾ।
ਜੀ, ਮਾਨਸਾ ਤੋਂ। ਕੀ ਸ਼ੌਂਕ ਕੀ ਕੀ ਰੱਖਿਆ ਜੀ?
ਸ਼ੌਂਕ ਜੀ ਭੁੱਲ ਗਈ ਜੀ।
ਉਹ ਵੈਸੇ ਸੋਚਿਆ ਨਾ ਵੀ ਮੈਂ ਆਹ ਸ਼ੌਂਕ ਤਾਂ ਪੂਰੇ ਕਰਨੇ ਕਰਨੇ ਜੀ?
ਹਾਂਜੀ, ਬਸ ਵਧੀਆ ਮਾਡਰਨ ਲਾਈਫ ਜੀਣੀ ਆ, ਵੱਡੇ ਸ਼ਹਿਰ 'ਚ ਜਾ ਕੇ ਰਹਿਣਾ।
ਮਾਡਰਨ ਲਾਈਫ ਦਾ ਪ੍ਰੋਪਰ ਦੀਂਦੀ ਹੈ ਜੀ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ। ਇਹ ਵਾਲਾਂ ਦੇ ਕਿੰਨੇ ਕੁ ਰੁਪਏ ਲਾਇਆ ਜੀ?
ਇਹ ਤਾਂ ਬਹੁਤ ਟਾਈਮ ਤੋਂ ਪਹਿਲਾਂ ਕਰਾਈ ਸੀ ਜੀ।
ਨਹੀਂ, ਜਿਹੜੇ ਆ ਉਹ ਦੋ ਚਾਰ ਉਰੋਂ ਉਰੋਂ ਡੇਗਦੇ, ਇਹ ਕੀ ਮਕਸਦ ਕੀ ਹੈ ਵੀ ਜੂਆਂ ਪ੍ਰੋਪਰ ਥੱਲੇ ਨੂੰ ਆਉਣ ਜੀ?
ਨਹੀਂ ਜੀ, ਮੇਰੇ ਜੂਆ ਹੈ ਨਹੀਂ, ਚਾਹੇ ਦੇਖ ਲਓ।
ਇਹਦੇ ਜੂਆਂ ਨਹੀਂ ਮਿੱਤਰੋ, ਇਹਦੇ ਢੇਰੇ ਐ। ਮਜ਼ਾਕ ਕਰਦੇ ਆ ਜੀ। ਇਹ ਕਹਿੰਦੇ ਚਲੋ ਤੁਹਾਨੂੰ ਇਹ ਨਹੀਂ ਆਪਦਾ ਆਪਦਾ ਸ਼ੌਂਕ ਹੁੰਦਾ, ਜਿਵੇਂ ਮੁੰਡੇ ਨੂੰ ਵਾਲ ਖੜੇ ਕਰਦਾ, ਚਲੋ ਆਬਵੀਅਸਲੀ ਗੱਲ ਆ, ਕੁੜੀਆਂ ਨੂੰ ਵੀ ਸ਼ੌਂਕ ਹੁੰਦਾ ਹੀ ਹੈ। ਸੋਚਿਆ ਕੀ ਲਾਈਫ ਵਿੱਚ ਕਰਨਾ ਕੀ ਚਾਹੁੰਦੇ ਹੋ ਜੀ?
ਕੋਈ ਵਧੀਆ ਜੌਬ ਜੀ।
ਕਿੱਦਾਂ ਦੀ ਜੌਬ ਮਹਾਰਾਜ ਜੀ? ਜਿਵੇਂ ਐ ਤਾਂ ਭੱਠੀ ਤੇ ਲਵਾ ਦੇਣਾ, ਹੋਰ ਦੱਸੋ ਜੀ। ਆਪਦਾ ਵੀ।
ਉਹ ਜੌਬ ਨਹੀਂ ਹੁੰਦੀ ਜੀ, ਵਧੀਆ ਜੌਬ।
ਹਾਂ, ਵਧੀਆ ਜੌਬ ਕੀ ਹੁੰਦੀ ਹੈ? ਸੈਲਰ ਚ ਲਵਾ ਦੇਣੀ। ਫਿਰ ਦੱਸੋ ਹਨਾ ਵੀ ਮੇਰਾ ਦੇਖੋ, ਫੇਰ ਹੀ ਪਤਾ ਲੱਗਦਾ ਵੀ ਬੰਦੇ ਦਾ ਡ੍ਰੀਮ ਕੀ ਹੈ। ਕੀ ਸੋਚਿਆ ਕਿ ਵੀ ਮੈਂ ਲਾਈਫ ਦੇ ਵਿੱਚ ਆਹ ਚੀਜ਼ ਤਾਂ ਕਰਨਾ ਜ਼ਰੂਰ ਚਾਹੁੰਦੀ ਚਾਹੁੰਦੀ ਹਾਂ ਜੀ?
ਹਾਲੇ ਕੁਝ ਸੋਚਿਆ ਨਹੀਂ ਜੀ।
ਹਾਲੇ ਉਮਰ ਕੁੜੀ ਦੀ ਨਿਆਣੀ ਹੈ ਜੀ।
ਹਾਂਜੀ।
ਚਲੋ ਕੋਈ ਨਹੀਂ ਜੀ, ਜ਼ਰੂਰ ਤੁਸੀਂ ਜਿਹੜਾ ਕੁਝ ਸੋਚੋਗੇ ਅੱਗੇ ਉਹ ਥੋੜਾ ਜ਼ਰੂਰ। ਕੁੜੀਆਂ ਦੇ ਪੱਖ 'ਚ ਕੋਈ ਤਿੰਨ ਖਾਸ ਗੱਲਾਂ ਦੱਸੋ ਵੀ ਕੁੜੀਆਂ ਦੀ ਆਹ ਗੱਲ ਸਾਨੂੰ ਜ਼ਰੂਰ ਵਧੀਆ ਲੱਗਦੀ ਨੇ ਜੀ।
ਕੁੜੀਆਂ ਸੋਹਣੀਆਂ ਹੁੰਦੀਆਂ ਨੇ ਜੀ।
ਆ ਮੁੰਡੇ ਮਾੜੇ ਹੁੰਦੇ ਆ? ਕੋਈ ਨਹੀਂ, ਕੋਈ ਸ਼ਾਂਤੀ ਰੱਖੋ, ਡਲਾ ਲੈ ਕੇ ਆਓ ਪਹਿਲਾਂ ਤਾਂ। ਇੱਕ ਪਾਸਾ ਕਰੀ ਦਿੰਦੇ ਅੱਜ। ਅੱਛਾ ਲੈ ਮਿੱਤਰੋ, ਸੁਣੀ ਚੱਲਿਓ, ਫਿਰ ਮੁੰਡੇ ਤੋਂ ਪੁੱਛਾਂਗੇ ਆਪਾਂ। ਇੱਕ ਤਾਂ ਚਲੋ ਕੁੜੀਆਂ ਤੁਸੀਂ ਕਹਿੰਦੇ ਸੋਹਣੀਆਂ ਹੁੰਦੀਆਂ ਨੇ ਜੀ, ਤੁਸੀਂ ਲਾਸਟ ਤੇ
ਕੁੜੀਆਂ ਸੱਚ ਬੋਲਦੀਆਂ ਨੇ ਜੀ।
ਮਨ ਮਾਰ ਕੇ ਸੁਣ ਲਓ, ਮੈਂ ਵੀ ਸੁਣ ਰਿਹਾ ਨਾ।
ਕੁੜੀਆਂ ਕਿਸੇ ਨੂੰ ਚੀਟ ਨਹੀਂ ਕਰਦੀਆਂ ਜੀ।
ਤੁਸੀਂ ਐਵੇਂ ਕਹਿ ਦਿਓ ਜੀ ਲਾਸਟ ਤੇ ਵੀ ਕੈਸਾ ਲੱਗਾ ਮੇਰਾ ਮਜ਼ਾਕ। ਚਲੋ ਕੁੜੀਆਂ ਦੀਆਂ ਕੁਆਲਿਟੀਆਂ ਹੁੰਦੀਆਂ ਨੇ ਜੀ, ਹਰ ਇੱਕ ਕੁੜੀ ਨੂੰ ਹੁੰਦਾ ਵੀ ਚਲੋ ਮੈਂ ਵਧੀਆ ਰਹਾਂ, ਵਧੀਆ ਠੀਕ।
ਹਾਂਜੀ।
ਓਵਰਆਲ ਮਤਲਬ ਕੁੜੀਆਂ ਖੁਸ਼ ਹੁੰਦੀਆਂ ਨੇ ਆਪਣੀ ਲਾਈਫ 'ਚ ਜੀ।
ਕੋਈ ਕੋਈ ਜੀ।
ਤੇ ਕਬੀਲਦਾਰ ਦੇ ਕੰਮ ਨੇ ਕੌਣ ਕਰਦਾ, ਮੁੰਡੇ ਕਰਦੇ ਜਾਂ ਕੁੜੀਆਂ ਕਰਦੀਆਂ ਨੇ ਜੀ?
ਜ਼ਿਆਦਾਤਰ ਮੁੰਡੇ ਜੀ।
ਸ਼ੁਕਰ ਇੱਕ ਤਾਂ ਸੱਚ ਬੋਲਿਆ ਓਏ। ਜੇ ਪਹਿਲਾਂ ਚੰਦਰੀ ਤਾਰੀਫ ਕਰਨੀ, ਪਹਿਲਾਂ ਤਾਂ ਸਾਂਝ ਆ ਜਾਂਦਾ ਆ। ਤੁਸੀਂ ਮੰਨਦੇ ਵੀ ਜਿਹੜੀਆਂ ਜ਼ਿਆਦਾਤਰ ਕਬੀਲਦਾਰ ਦੇ ਕੰਮ ਨੇ ਕੌਣ ਕਰਦਾ ਜੀ?
ਜੀ ਮੁੰਡੇ।
ਕੁੜੀਆਂ ਸਾਰੀਆਂ ਐਗਰੀ ਨੇ ਇਸ ਗੱਲ ਨਾਲ?
ਨਹੀਂ ਜੀ।
ਡਲਾ ਫੇਰ ਫੜਾ ਮੜਾ ਜਾਵੇ। ਅੱਛਾ, ਕਿਹੜੀ ਕੁੜੀ ਕਹਿੰਦੇ ਵੀ ਨਹੀਂ ਨਹੀਂ ਵੀ ਜ਼ਿਆਦਾਤਰ ਕਬੀਲਦਾਰ ਦੇ ਕੰਮ ਕੁੜੀਆਂ ਕਰਦੀਆਂ ਨੇਗੀਆਂ? ਦੱਸੋ ਜੀ ਮੁੰਡੇ ਬਾਈ, ਤੁਸੀਂ ਦੱਸੋ, ਜ਼ਿਆਦਾਤਰ ਕਬੀਲਦਾਰ ਦੇ ਕੰਮ ਮੁੰਡੇ ਕਰਦੇ ਆ ਜਾਂ ਕੁੜੀਆਂ ਕਰਦੀਆਂ ਨੇ? ਮੁੰਡੇ ਕਰਦੇ ਆ ਜੀ। ਇਸ ਗੱਲ ਤੋਂ ਮੁੱਕਰਦੇ ਤਾਂ ਨਹੀਂ? ਹੁਣ ਕੁੜੀਆਂ ਤੁਸੀਂ ਦੱਸੋ, ਜ਼ਿਆਦਾਤਰ ਕਬੀਲਦਾਰ ਦੇ ਕੰਮ ਮੁੰਡੇ ਕਰਦੇ ਜਾਂ ਕੁੜੀਆਂ ਕਰਦੀਆਂ ਨੇ?
ਕੁੜੀਆਂ ਦੋਨੋਂ ਕਰਦੇ ਆ।
ਆਪਦੇ ਆਪਦੇ ਘਰ ਦੀ। ਤੁਹਾਡੇ ਅਕੋਰਡਿੰਗ ਜ਼ਿਆਦਾਤਰ ਕੌਣ ਕਰਦਾ ਜੀ?
ਜੀ ਮੁੰਡੇ।
ਮੁੰਡੇ ਕਰਦੇ ਆ। ਤੁਸੀਂ ਇਹ ਗੱਲ ਨਾਲ ਕਿਉਂ ਐਗਰੀ ਹੋ ਜੀ?
ਕਿਉਂਕਿ ਜੀ ਮੇਰੇ ਬ੍ਰਦਰ ਸਾਰੇ ਕਰਦੇ ਆ, ਮੈਂ
ਇਹ ਪਤਾ ਨਹੀਂ, ਇਹ ਤਾਂ ਗੱਲ ਕਹਿਦੀ ਮੇਰੇ ਬ੍ਰਦਰ ਘਰੇ ਕੰਮ ਕਰਦਾ, ਐ ਨਹੀਂ ਕਿਹਾ ਵੀ ਮੈਂ ਪਿਓਰ ਬੇਲੀ ਆ।
ਹਾਂਜੀ ਮੈਂ ਵਿਹਲੀ ਆ।
ਫਿਰ ਤੁਸੀਂ ਕੰਮ ਕਿਉਂ ਨਹੀਂ ਕਰਦੇ, ਗੱਲ ਕੀ ਹੈ ਜੀ?
ਆਪਾਂ ਲੋੜ ਹੀ ਨਹੀਂ ਪੈਂਦੀ ਜੀ।
ਮਤਲਬ ਕੁੜੀਆਂ ਦਾ ਥੋੜਾ ਸਰਦਾ ਹੈ ਜੀ ਘਰੇ ਬਿਨਾਂ ਕੰਮ ਕਰੇ, ਫਿਰ ਉਹ ਕੰਮ ਤਾਂ ਕਰਨਾ ਚਾਹੀਦਾ ਨਾ ਜੀ।
ਹਾਂਜੀ। ਉਹ ਕਰਦੇ ਵੀ ਆ ਜੀ, ਆਉਂਦੇ ਆ, ਸਾਰੇ ਕੰਮ ਸਿੱਖੇ ਹੋਏ ਨੇ।
ਚਲੋ ਕੰਮ ਸਿੱਖੇ ਹੋਏ ਆ ਜੀ, ਚਲੋ ਨਾਲ ਨਾਲ ਚਲੋ ਮਾਡਰਨ ਜ਼ਮਾਨੇ ਦੇ ਨਾਲ ਚੱਲਣਾ ਚਾਹੀਦਾ।
ਹਾਂਜੀ।
ਕੰਮ ਕਾਰ ਤੁਹਾਨੂੰ ਸਾਰੇ ਆਉਂਦੇ ਆ ਜੀ?
ਹਾਂਜੀ।
ਸੁਖਪ੍ਰੀਤ ਬਾਈ, ਕੀ ਸੁਣਾਓਗੇ?
ਹਰਦੀਪ ਗਰੇਵਾਲ ਦਾ ਗਾਇਆ ਹੋਇਆ ਗਾਣਾ ਠੋਕਰੀ, ਮੈਂ ਉਹ ਗਾਉਂਗਾ।
ਜ਼ਰੂਰ ਬਾਈ, ਆਉਣ ਦੋ, ਆਉਣ ਦੋ, ਆਉਣ ਦੋ।
ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੁੱਟੀਏ। ਠੋਕਰ ਠੋਕਰ ਖਾ ਕੇ ਉੱਠੀਏ, ਬੱਲਿਆ ਪੈਰ ਪਿੱਛੇ ਨਾ ਪੁੱਟੀਏ। ਪਹਿਲਾਂ ਪਹਿਲਾਂ ਕਿਸਮਤ ਨਖਰੇ ਕਰਦੀ ਹੁੰਦੀ ਆ, ਟੌਰ ਵੇਖ ਕੇ ਹਿੱਕ ਲੋਕਾਂ ਦੀ ਰੜਦੀ ਹੁੰਦੀ ਆ। ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਭੀੜ ਵਿੱਚੋਂ ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ, ਭੋਕੇ ਦੁੱਧ ਤੇ ਮੱਖਣਾ ਮੱਖਣੀ ਚੌਖੀ ਨਹੀਂ ਹੁੰਦੀ। ਭੀੜ ਵਿੱਚੋਂ ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ, ਬੋਕੇ ਦੁੱਧ ਤੇ ਮੱਖਣਾ ਮੱਖਣੀ ਚੌਖੀ ਨਹੀਂ ਹੁੰਦੀ। ਚੋਟੀ ਨਾਲ ਟਕਰਾ ਕੇ ਬੱਦਲੀ ਵਰਦੀ ਹੁੰਦੀ ਆ। ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਜ਼ਿੱਦਬਾਜ਼ੀ ਲਈ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਨੇ। ਜ਼ਿੱਦਬਾਜ਼ੀ ਲਈ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਨੇ। ਬਾਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ। ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਹੋਣ ਮਨਸੂਬੇ ਨੇਕ ਤਾਂ ਬੰਦਾ ਕੀ ਨਹੀਂ ਕਰ ਸਕਦਾ, ਕਾਕੋ ਵਾਲੀਆ ਬੂੰਦ ਬੂੰਦ ਨਾਲ ਸਾਗਰ ਭਰ ਸਕਦਾ। ਹੋਣ ਮਨਸੂਬੇ ਨੇਕ ਤਾਂ ਬੰਦਾ ਕੀ ਨਹੀਂ ਕਰ ਸਕਦਾ, ਕਾਕੋ ਵਾਲੀਆ ਬੂੰਦ ਬੂੰਦ ਨਾਲ ਸਾਗਰ ਭਰ ਸਕਦਾ। ਡਾਢੇ ਦੇ ਲੜ ਲੱਗ ਕੇ ਬੇੜੀ ਤਰਦੀ ਹੁੰਦੀ ਆ। ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ।
ਕਿਆ ਬਾਤ ਹੈ, ਬਹੁਤ ਧੰਨਵਾਦ।
ਧੰਨਵਾਦ।
Thank you so much ਭਰਾਵਾ, ਬਹੁਤ ਬਹੁਤ। ਜ਼ਰੂਰ ਬਾਈ, ਜ਼ਰੂਰ ਆਉਣ ਦਿਓ।
ਹਿੱਕ ਤੇ ਰੱਖ ਕੇ ਲੈ ਜੀ ਚੰਦਰਿਆ ਡਾਲਰ ਵੇ, ਮੈਂ ਆਖੀ ਜਾਵਾਂ ਇੱਥੇ ਮੇਰਾ ਸਰਦਾ ਨਾ। ਬੇ ਕੈਨੇਡਾ ਕਿਹੜਾ ਦੱਸ ਲਾਹੌਰ ਚੰਨਾ,
ਕੀ ਬਾਤ।
ਵੇ ਜਿੱਥੋਂ ਤੇਰਾ ਚਿੱਤ ਮੁੜਨ ਨੂੰ ਕਰਦਾ ਨਾ। ਵੇ ਆ ਜਾ ਖੇਤੀ ਕਰੀਏ ਫੁੱਲ ਪਤਾਸਿਆ ਵੇ, ਪੰਜ ਆਬਾਂ ਦਾ ਵਾਰਸ ਭੁੱਖਾ ਮਰਦਾ ਨਾ। ਵੇ ਵੱਜੇਗਾ ਵੇ ਕਾਤਲ ਸਾਡਿਆਂ ਚਾਵਾਂ ਦਾ, ਬੇਖੌਰੇ ਕਿਉਂ ਤੂੰ ਅੱਲਾ ਤੋਂ ਵੀ ਡਰਦਾ ਨਾ। ਬੇਖੌਰੇ ਕਿਉਂ ਤੂੰ ਅੱਲਾ ਤੋਂ ਵੀ ਡਰਦਾ ਨਾ।
ਕੀ ਬਾਤ ਹੈ। ਦੇਖੋ, ਇਹ ਤਾੜੀਆਂ ਬਿਨਾਂ ਕਹੇ ਵਜਣੇ, ਦੈਟ ਵੀ ਤੁਹਾਡੀ ਬਾਤ ਬਹੁਤ ਵਧੀਆ ਜੀ। ਸੁਣਾਉਣਾ ਕੀ ਆ ਬਾਈ?
ਮੈਂ ਗੀਤ ਸੁਣਾਉਂਗਾ ਯਾਰ ਨੇ ਇਦਾਂ ਹੀ।
ਹਾਂ, ਆਪਦੇ ਆ ਦੋਸਤ ਲਈ ਸੁਣਾਉਣਾ ਹੈ? ਮੈਂ ਤੇ ਉਹ ਵਿਚਾਰੇ ਨਾਲ ਆਏ।
ਇਹ ਤਾਂ ਅੱਡ ਗਾਉਣਗੇ।
ਅੱਛਾ, ਆਉਣ ਦੇ ਬਾਈ, ਆਉਣ ਦੇ, ਆਉਣ ਦੇ, ਆਉਣ ਦੇ।
ਨੀ ਤੂੰ ਕੁੜੀਏ ਕਪਾਹ ਦੇ ਫੁੱਟ ਵਰਗੀ, ਤੇ ਤੋਂ ਰੱਖਣਾ ਕੀ ਓਹਲਾ ਕੁੜੀਏ। ਡਰ ਲੱਗਦਾ ਛੜਾ ਨਾ ਮੁੰਡਾ ਤੁਰ ਜੇ, ਮਾੜਾ ਟਾਈਮ ਆ ਵਿਚੋਲਾ ਕੁੜੀਏ। ਡਰ ਲੱਗਦਾ ਛੜਾ ਨਾ ਮੁੰਡਾ ਤੁਰ ਜੇ, ਮਾੜਾ ਟਾਈਮ ਆ ਵਿਚੋਲਾ ਕੁੜੀਏ। ਦਿਲ ਕਰਦਾ ਨੀ ਮੇਰਾ ਮਾੜੇ ਕਹਿਣ ਨੂੰ, ਦਿਲ ਕਰਦਾ ਨੀ ਮੇਰਾ ਮਾੜੇ ਕਹਿਣ ਨੂੰ, ਜੋ ਮੇਰੇ ਗਾਣਿਆਂ 'ਚ ਪਾਉਂਦੇ ਰਹਿੰਦੇ ਜਾਨ ਨੀ। ਚਾਰ ਪੰਜ ਕੂਰ ਕਾਨੇ ਮੇਰੇ ਸਾਲਿਆ, ਜਿਨ੍ਹਾਂ ਧੋਖਿਆਂ ਦੀ ਕਰੀ ਐ ਦੁਕਾਨ ਨੀ। ਚਾਰ ਪੰਜ ਕੂਰ ਕਾਨੇ ਮੇਰੇ ਸਾਲਿਆ, ਜਿਨ੍ਹਾਂ ਧੋਖਿਆਂ ਦੀ ਕਰੀ ਐ ਦੁਕਾਨ ਨੀ। ਜਦੋਂ ਤੁਰਦਾ ਮੈਂ ਨਾਲ ਨਾਲ ਤੁਰਦੀ, ਜਦੋਂ ਤੁਰਦਾ ਮੈਂ ਨਾਲ ਨਾਲ ਤੁਰਦੀ, ਖਹਿੜਾ ਛੱਡਦੀ ਨੀ ਮੇਰਾ ਸਟਰੈਸ ਕੌਰ ਨੀ। ਉਹ ਰਿਸ਼ਤੇ ਦੀ ਗੱਲ ਚੱਲੇ ਲੰਮੇ ਟਾਈਮ ਤੋਂ, ਮੇਰੇ ਘਰ ਦੀ ਦਾ ਨਾਮ ਸਕਸੈਸ ਕੌਰ ਨੀ ਹੋ।
ਠੀਕ ਹੈ, ਬਹੁਤ ਸੋਹਣਾ ਆਵਾਜ਼ ਹੈ। ਨਹੀਂ ਨਹੀਂ, thank you so much ਭਰਾ, thank you, thank you.
ਮੈਂ ਤਾਂ ਹੀ ਕਹਿੰਦਾ ਜੀ, ਮੁੰਡਿਆਂ ਨੂੰ ਨਸ਼ਾ ਪੱਤਾ ਨਾ ਕਰੋ ਜੀ, ਦੂਰ ਰਹੋ ਜੀ ਨਸ਼ੇ ਪੱਤੇ ਤੋਂ। ਬਸ ਹੀ ਮੇਰੀ ਤਾਂ ਆਹੀ ਇੱਛਾ ਹੀ ਸਾਰੇ ਨਾਲ ਹੀ ਵੀ ਆਪਦਾ ਹੀ ਵਧੀਆ ਊਂ ਜਵਾਨੀ ਬਹੁਤ ਵਧੀਆ, ਐਵੇਂ ਨਸ਼ੇ ਦੇ ਕੀ ਫਾਇਦਾ ਹੀ ਕਰ ਲੈਂਦਾ ਜੀ।
ਸਹੀ ਗੱਲ ਹੈ, ਸਹੀ ਗੱਲ।
ਹਾਂ ਜੀ, ਨਸ਼ੇ ਪੱਤੇ ਨਹੀਂ ਕਰਨੇ ਚਾਹੀਦੇ ਜੀ, ਬਾਕੀ ਜ਼ਿੰਦਗੀ ਨਾਲ ਆਨੰਦ ਲਓ ਜੀ।
ਨਸ਼ੇ ਪੱਤੇ ਨਹੀਂ ਕਰਨੇ ਚਾਹੀਦੇ। ਹਾਂ, ਆਨੰਦ ਲਓ।
ਹਾਂ ਜੀ, ਜਮਾ ਹੀ ਨਹੀਂ ਨਸ਼ਾ ਪੱਤਾ ਤਾਂ ਜਮਾ ਹੀ ਨਹੀਂ ਕਰਨਾ ਚਾਹੀਦਾ ਬੰਦੇ ਨੂੰ।
ਜਮੀ ਨਹੀਂ ਕਰਨੇ ਚਾਹੀਦੇ ਨਸ਼ੇ ਪੱਤੇ। ਅੱਜ ਕੱਲ੍ਹ ਦੀ ਮੰਡੀਰ ਕਿਹੜੇ ਕਿਹੜੇ ਨਸ਼ੇ ਕਰਦੀ ਹੈ?
ਅੱਜ ਕੱਲ੍ਹ ਦੀ ਨਸ਼ੇੜੀ ਮੰਡੀਰ ਤਾਂ ਬਹੁਤ ਨਸ਼ੇ ਕਰਦੀ ਹੈ ਜੀ। ਕਈ ਤਾਂ ਵਿੱਚੋਂ ਸਮਾਨ ਲਾਉਂਦੇ, ਘੋੜੇ, ਕੈਪਸੂਲ, ਕੁਝ ਵੀ, ਟਰਮਾਟੋਲ, ਸ਼ੀਸ਼ੀਆਂ, ਸਭ ਕੁਝ ਕਰਦੇ ਜੀ।
ਹਾਂ, ਗਲਤ ਗੱਲ ਹੈ ਵੈਸੇ ਉਹ।
ਇਹ ਤਾਂ ਗੱਲ ਗਲਤ ਹੀ, ਕਰਨੀ ਨਹੀਂ ਚਾਹੀਦੀ।
ਆਪਾਂ ਜਮਾ ਸ਼ੁੱਧ ਵੈਸ਼ਨੂੰ ਬੰਦੇ।
ਆਪਾਂ ਤੇ ਜਮਾ ਸ਼ੁੱਧ ਵੈਸ਼ਨੂੰ ਪੰਡਤ ਆ ਜੀ।
ਹਾਏ ਹਾਏ,
ਆਪਾਂ ਤਾਂ ਪਾਣੀ ਵੀ ਪੁਣ ਪੁਣ ਪੇ ਵੀ ਪੀਂਦੇ ਆ ਜੀ।
ਠੀਕ ਹੈ, ਤਾੜੀਆਂ ਲਾਓ ਹੀ ਪੰਡਤ ਜੀ ਲਈ ਸਾਡੇ ਲਈ ਯਾਰ, ਬਹੁਤ ਸੋਹਣੀ ਗੱਲਬਾਤ। Thank you so much ਮੇਰਾ ਭਰਾ, thank you ਵੱਡੇ ਵੀਰੇ। ਆਜ ਮੈਂ ਪ੍ਰਣਾਮ ਕੀਆ ਵੱਡੇ ਵੀਰੇ।
ਮੇਰਾ ਨਾਮ ਵੀਰੇ ਪੂਰਾ ਨਾਮ ਤਾਂ ਲਵਪ੍ਰੀਤ ਹੈ ਤੇ ਨਿਕਨੇਮ ਮੇਰਾ ਲਵੀ ਹੈ ਤੇ ਪਿੰਡ ਮੇਰਾ ਹਸਤਾ ਹੋਇਆ ਤੇ ਮੈਂ ਸ਼ਾਇਰੀ ਕਰਨੀ ਹੈ ਵੀਰੇ।
ਆਉਣ ਦੋ ਬਈ, ਆਉਣ ਦੋ, ਆਉਣ ਦੋ, ਆਉਣ ਦੋ।
ਕਹਿੰਦੀ ਖੁਸ਼ ਰਿਹਾ ਕਰ।
ਹਾਂ,
ਮੈਂ ਕਿਹਾ ਕਮਲੀਏ ਰੁੱਖਾਂ ਨਾਲੋਂ ਟੁੱਟੇ ਟੁੱਟੇ ਪੱਤੇ ਵੀ ਕਦੇ ਹਰੇ ਹੋਏ ਆ। ਮੈਨੂੰ ਕਹਿੰਦੀ ਤੂੰ ਹਰ ਗੱਲ ਦਿਲ ਤੇ ਲਾ ਜਾਨਾ। ਮੈਂ ਕਿਹਾ ਗੱਲ ਦਿਲ ਤੇ ਲਾਈ ਸੀ ਤਾਈਓ ਉੱਥੇ ਤੇਰੀ ਉਡੀਕ 'ਚ ਖੜੇ ਆ।
ਕੀ ਬਾਤ ਹੈ।
ਲੋਕਾਂ ਨੇ ਮਾਰਨ 'ਚ ਤਾਂ ਨਹੀਂ ਸੀ ਕੋਈ ਕਸਰ ਛੱਡੀ, ਪਰ ਮੇਰੀ ਮਾਂ ਦੀਆਂ ਦੁਆਵਾਂ ਮੈਨੂੰ ਬਚਾ ਲਿਆ।
ਹੂੰ
ਮੈਂ ਦੁਆ ਕਰਦਾ ਉਸ ਮਾਂ ਲਈ ਜਿਸ ਦੀ ਕੁੱਖੋਂ ਮੈਂ 9 ਮਹੀਨੇ ਸਾਹ ਲਿਆ। ਮੈਂ ਚਾਹੁੰਦਾ ਮੇਰੀ ਮਾਂ ਨੂੰ ਲੱਗੇ ਨਾ ਤੱਤੀ ਵਾ ਰੱਬਾ। ਮੈਨੂੰ ਗੁੱਸਾ ਨਹੀਂ ਤੇਰੇ ਨਾਲ ਜੇ ਮੇਰੇ ਹਿੱਸੇ ਦੇ ਸਾਹ ਪਾ ਦੇ ਮੇਰੀ ਮਾਂ ਦੇ ਸਾਹ।
ਮੇਰੀਆਂ ਗੱਲਾਂ 'ਚ ਤੇਰਾ ਜ਼ਿਕਰ ਜ਼ਰੂਰ ਹੂ, ਤੇਰੇ ਦਿਲ ਵਿੱਚ ਸਾਡਾ ਫਿਕਰ ਜ਼ਰੂਰ ਹੂ। ਹੋਇਆ ਕੀ ਜੇ ਹੋ ਗਏ ਅੱਜ ਰਾਹ ਵੱਖਰੇ, ਕਦੇ ਕਿਸੇ ਮੋੜ ਤੇ ਤਾਂ ਮਿਲ ਪੈਣਗੇ। ਰੱਬ ਨੇ ਜੇ ਚਾਹਿਆ ਅਸੀਂ ਫੇਰ ਮਿਲਾਂਗੇ, ਜਿਉਂਦਿਆਂ ਦੇ ਸਦਾ ਨੀ ਵਿਛੋੜੇ ਰਹਿਣਗੇ। ਰੱਬ ਨੇ ਜੇ ਚਾਹਿਆ ਅਸੀਂ ਫੇਰ ਮਿਲਾਂਗੇ, ਜਿਉਂਦਿਆਂ ਦੇ ਸਦਾ ਨੀ ਵਿਛੋੜੇ ਰਹਿਣਗੇ। ਭੁੱਲਦਾ ਨੀ ਚੇਤਾ ਜਦੋਂ ਪਹਿਲੀ ਵਾਰ ਮਿਲੇ ਸੀ, ਸਾਦਰਾਂ ਦੇ ਫੁੱਲ ਉਦੋਂ ਤਾਜ਼ੇ ਤਾਜ਼ੇ ਖਿਲੇ ਸੀ। ਨਾਮ ਜਿਹੜੇ ਆਪਾਂ ਸੌਹਾਂ ਖਾ ਕੇ ਲਿਖੇ, ਆਖਰੀ ਸਾਹ ਤੇ ਸਾਨੂੰ ਯਾਦ ਰਹਿਣਗੇ। ਰੱਬ ਨੇ ਜੇ ਚਾਹਿਆ ਅਸੀਂ ਫੇਰ ਮਿਲਾਂਗੇ, ਜਿਉਂਦਿਆਂ ਦੇ ਸਦਾ ਨੀ ਵਿਛੋੜੇ ਰਹਿਣਗੇ।
ਵਿਆਹ ਹੋ ਗਿਆ ਜੀ?
ਹਾਂਜੀ, ਹੁਣੀ ਹੋਇਆ 11 ਫਰਵਰੀ ਨੂੰ।
11 ਫਰਵਰੀ ਨੂੰ ਹੋਇਆ ਜੀ। ਇਹ ਆਪਾਂ ਪੁੱਛ ਲਈਏ ਵੀ ਇਹ ਤਾਂ ਉਹ ਕਹਿੰਦੇ ਨੇ ਵੀ ਜਿਹਨੇ ਵਿਆਹ ਦਾ ਲੱਡੂ ਖਾਇਆ ਉਹ ਵੀ ਪਛਤਾਉਂਦਾ, ਜਿਹਨੇ ਨਹੀਂ ਖਾਇਆ। ਹੁਣ ਰਿਜ਼ਲਟ ਦੇਖਦੇ ਕੀ ਹੈ।
ਹਜੇ ਤਾਂ ਨਵਾਂ ਨਵਾਂ ਸਰ।
ਇਹ ਉਹਨਾਂ ਦੀ ਖਾਸ ਗੱਲਾਂ ਕੋਈ ਤੈਨੂੰ ਉਹਨਾਂ ਦੀ ਕੋਈ ਤਾਰੀਫ ਕਹਿਣੇ ਚਾਹੁੰਦੇ ਹੋ ਵੀ ਯਾਰ ਉਹ ਆਹ ਗੱਲ ਬੜੀ ਖਾਸ ਹੈ ਜੀ?
ਹਾਂ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਉਹ ਤੇ ਲੁੱਕ ਵਾਈਜ਼ ਵੀ ਬੜੀ ਅੱਛੀ ਹੈ।
ਆਹੀ ਸੁਣਨ ਨੂੰ ਫਿਰਦੇ ਸੀ ਇਹ। ਅੱਛਾ ਜੀ, ਇੱਕ ਗੱਲ ਨਹੀਂ ਕੋਈ ਹੋਰ ਖਾਸ ਜ਼ਰੂਰ ਦੱਸੋ ਜੀ।
ਮੈਂ ਲਿਖਦਾ ਥੋੜਾ ਮੋਟਾ।
ਜ਼ਰੂਰ ਸਰ, ਜ਼ਰੂਰ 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 ਸਰ।
ਬਸ ਦੋ ਕੁ ਲਾਈਨਾਂ ਹੀ ਨੇ, ਜ਼ਿਆਦਾ ਨਹੀਂ।
ਬਾਈ ਪਹਿਲਾਂ ਤਾੜੀ ਲਾਓ ਸਰ ਲਈ ਯਾਰ, ਬਹੁਤ ਸੋਹਣੀ ਗੱਲ। ਹਾਂਜੀ ਸਰ, ਆਉਣ ਦਿਓ ਜੀ।
ਤੈਨੂੰ ਕੀ ਪਤਾ ਤੂੰ ਕਿੰਨੀ ਸੋਹਣੀ ਹੈ, ਤੈਨੂੰ ਕੀ ਪਤਾ ਤੂੰ ਕਿੰਨੀ ਸੋਹਣੀ ਹੈ, ਜਾਂ ਤਾਂ ਉਸ ਬਣਾਉਣ ਵਾਲੇ ਨੂੰ ਪਤਾ ਤਾਂ ਤੇਰੇ ਇਸ ਚਾਹੁਣ ਵਾਲੇ ਨੂੰ ਪਤਾ।
ਸ਼ੇਰ ਤਾਂ ਸੋਹਣਾ ਹੈ ਤਾਂ ਪੁੱਛ ਲਓ ਵੀ ਸਰ ਆਪਣੀ ਬਾਈਬਲ ਹੀ ਸੁਣਾ ਪੱਕਾ ਜੀ।
ਨਹੀਂ ਨਹੀਂ, ਆਵਾਂ ਲਈ।
ਮਜ਼ਾਕ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਮਿੱਤਰੋ, ਸਰ ਦੀ ਖਾਸ ਗੱਲ ਕੀ ਲੱਗਦੀ ਹੈ?
Thank you, thank you, thank you,
ਕਿਆ ਬਾਤ ਹੈ ਵੀ ਇਹ ਗੱਲ ਹੈਗੀ ਵੀ ਬਹੁਤ ਸੋਹਣੀ ਸਰ ਤੁਹਾਡੀ ਲੁੱਕ ਆ, ਬਹੁਤ ਸੋਹਣੇ ਲੱਗ ਰਹੇ ਹੋ ਜੀ।
thank you sir.
ਕੀ ਸੁਣਨਾ ਸਰ ਤੋਂ, ਗਾਣਾ ਸੁਣਨਾ ਚਾਹੁੰਦੇ ਹੋ? ਲੈ ਫਿਰ ਸ਼ਾਂਤੀ ਰੱਖੋ ਮੇਰਾ ਭਰਾ।
ਚਲੋ ਬੱਚਿਆਂ ਦੇ ਵਾਸਤੇ ਮੈਂ ਇੱਕ ਸ਼ਾਇਰੀ ਸੁਣਾ ਦਿੰਦਾ, ਪਰ ਇਹ ਨਾ ਸਮਝੋ ਵੀ ਇਹ ਸਾਰਾ ਆਪਦੇ ਲਈ ਸੁਣਾ ਰਿਹਾ ਜਾਂ ਆਪਦੀ ਲਾਈਫ ਤੇ ਸੁਣਾ ਰਹੇ ਆ।
ਆਉਣ ਦੋ ਜੀ, ਆਉਣ ਦੋ, ਆਉਣ ਦੋ, ਆਉਣ ਦੋ ਜੀ।
ਰਹਿ ਗਏ ਜਿਹੜੇ ਮੋਢੇ ਤੇ ਉਹਦੇ ਵਾਲ ਭੁਲਾਉਣੇ ਔਖੇ ਨੇ, ਭੁੱਲ ਤੇ ਜਾਈਏ ਡਿਗਰੀ ਦੇ 3 ਸਾਲ ਭੁਲਾਉਣੇ ਔਖੇ ਨੇ। ਕਰ ਲੈਂਦੀ ਸੀ ਹੱਸਦੀ ਹੱਸਦੀ ਉਹ ਮਰ ਜਾਣੀ ਲਾਲ ਗੱਲਾਂ, ਮੈਨੂੰ ਅੱਜ ਤੱਕ ਸਾਰੀਆਂ ਚੇਤੇ ਹੋਈਆਂ ਜੋ ਉਹਦੇ ਨਾਲ ਗੱਲਾਂ।
ਉਹ ਜੀਜਾ ਲੱਗਿਆ ਪਿਆ ਜਾਂ ਨਹੀਂ ਲੱਗਿਆ ਹੋਇਆ? ਆਉਣ ਦੋ ਸਰ, ਇੱਕ ਅੱਧਾ ਕੁਛ ਸ਼ੇਰ ਯਾਦ ਹੋਵੇ ਜੀ।
ਇਹ ਇੱਕ ਖਿਆਲੇ ਤੋਂ ਤੁਹਾਨੂੰ ਵੀ ਪਤਾ ਹੋਊਗਾ ਜੀ, ਇੱਕ ਬਹੁਤ ਸੋਹਣਾ ਲਿਖਦੇ ਨੇ ਜਿਨ੍ਹਾਂ ਨੇ ਰਾਣੀ ਤੱਤ ਬੁੱਕ ਲਿਖੀ ਸੀ।
ਹੂੰ ਹੂੰ
ਉਹ ਰਾਣੀ ਤੱਤ ਬੁੱਕ ਦੇ ਵਿੱਚੋਂ ਮੈਂ ਚਾਰ ਕੁ ਗੱਲਾਂ ਨੇ ਉਹ ਤੁਹਾਨੂੰ ਸੁਣਾ ਰਿਹਾ।
ਹੂੰ
ਮਿਰਗਾ ਤੇਰੇ ਅੰਦਰ ਵੀ ਕਸਤੂਰੀ ਹੁੰਦੀ ਏ, ਹਰ ਕੰਮ ਦੇ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਏ। ਮੋਮਬੱਤੀ ਨਾਲ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਮੋਮਬੱਤੀ ਨਾਲ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਕੀ ਬਾਤ ਹੈ ਜੀ, ਤੁਹਾਡਾ ਬਹੁਤ ਸੋਹਣੀ ਗੱਲ।
Thank you.
Thank you so much sir, thank you, thank you.